ਸਤਿ ਸ਼੍ਰੀ ਅਕਾਲ ਜੀ, Khabarwaale TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ। ਆਪਾਂ ਜਿਹੜੇ ਹੈਗੇ ਆ 350 ਸਾਲਾ ਜਿਹੜੇ ਸ਼ਤਾਬਦੀ ਦਿਵਸ ਆ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪੰਜਾਬ ਸਰਕਾਰ ਵੱਲੋਂ ਮਨਾਏ ਗਏ ਨੇ। ਆਪਾਂ ਅਨੰਦਪੁਰ ਦੀ ਧਰਤੀ ਤੇ ਇਸ ਵਕਤ ਖੜ੍ਹੇ ਆ। ਅਨੰਦਪੁਰ ਸਾਹਿਬ ਵਿਖੇ ਜਿਹੜੇ ਮਨਾਏ ਗਏ ਨੇ 23, 24, 25, ਅੱਜ ਉਹਦਾ ਸਮਾਪਤੀ ਜਿਹੜਾ ਹੈਗਾ ਆਖਰੀ ਦਿਨ ਸੀ। ਪੂਰੀ ਆਪਾਂ 23, 24, 25 ਦਾ ਆਪਾਂ ਦੱਸਾਂਗੇ ਸੰਗਤਾਂ ਨੂੰ ਕਿਹੋ ਜਿਹੇ ਰਹੇ, ਕਿਉਂਕਿ ਸਭ ਤੋਂ ਪਹਿਲੇ ਦਿਨ ਜਿਹੜਾ ਹੈਗਾ 23 ਤਰੀਕ ਨੂੰ ਜਿਹੜਾ ਸੰਮੇਲਨ ਸੀਗਾ, ਸਰਬ ਧਰਮ ਸੰਮੇਲਨ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜਾ ਸੱਦਿਆ ਗਿਆ ਸੀ। ਭਾਵੇਂ ਕਿ ਜਿਹੜਾ ਕਿ ਉੱਥੇ ਸੰਮੇਲਨ ਦੀ ਵੀ ਗੱਲ ਕਰਾਂਗੇ ਤੇ ਨਾਲ ਹੀ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜਾਬ ਸਰਕਾਰ ਨੂੰ ਸ਼ਤਾਬਦੀ ਦਿਵਸ ਮਨਾਉਣ ਲਈ ਜ਼ਮੀਨ ਨਹੀਂ ਦਿੱਤੀ ਤੇ ਜਿਸ ਕਰਕੇ ਉਹਨਾਂ ਨੂੰ ਨਿਹੰਗ ਜਿਹੜੀ ਛਾਉਣੀ ਆ, ਨਿਹੰਗ ਮੁਖੀ ਬਾਬਾ ਬਲਬੀਰ ਸਿੰਘ ਦੀ ਛਾਉਣੀ ਦੇ ਵਿੱਚ ਸਮਾਗਮ ਕਰਵਾਉਣੇ ਪਏ, ਜਦ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਖਰੇ ਜਿਹੜੇ ਸਮਾਗਮ ਸੀ, ਪਰ ਕੁੜੱਤਣ ਚੱਲ ਰਹੀ ਸੀ, ਕਿਤੇ ਨਾ ਕਿਤੇ ਕੁੜੱਤਣ ਚੱਲਦੀ ਸੀ। ਪਰ ਆਪਾਂ ਪੂਰੀ ਗੱਲ ਕਰਾਂਗੇ, ਕਿਉਂਕਿ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਜਿਹੜਾ ਸਰਬ ਧਰਮ ਸੰਮੇਲਨ ਹੋਇਆ, ਉਹਦੇ ਵਿੱਚ ਕੀ ਕੀ ਹੋਇਆ, ਜ਼ਰੂਰੀ ਆ ਉਹਦੇ ਬਾਰੇ ਜਾਣਕਾਰੀ ਦੇਣੀ, ਕਿਉਂਕਿ ਉਸ ਦੇ ਵਿੱਚ ਸਰਬ ਧਰਮ ਸੰਮੇਲਨ ਦੇ ਵਿੱਚ ਤਿੰਨੇ ਪੰਜਾਬ ਦੇ ਜਿਹੜੇ ਜਥੇਦਾਰ ਆ, ਉਹਨਾਂ ਨੇ ਆਪਣੀ ਦੂਰੀ ਬਣਾਈ ਰੱਖੀ ਗਈ ਆ। ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਆ ਜਿਹੜੇ ਹੈਗੇ ਆ, ਉਹਨਾਂ ਵੱਲੋਂ ਜਥੇਦਾਰਾਂ ਨੂੰ ਜਿਹੜਾ ਸੱਦਾ ਵੀ ਦਿੱਤਾ ਗਿਆ ਸੀ। ਇੱਥੋਂ ਤੱਕ ਕਿ ਮੁੱਖ ਮੰਤਰੀ ਵੱਲੋਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਵੀ ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰ ਹੋਣ ਲਈ ਸੱਦਾ ਦਿੱਤਾ ਗਿਆ ਸੀ ਔਰ ਉਹਨਾਂ ਦੀ ਸ਼ਮੂਲੀਅਤ ਜ਼ਰੂਰੀ ਦੱਸਿਆ ਗਿਆ ਸੀ। ਪਰ ਪੋਲੀਟੀਕਲ ਪਾਰਟੀਆਂ ਕੋਈ ਵੀ ਸ਼ਮੂਲੀਅਤ ਪ੍ਰੋਗਰਾਮ ਦੇ ਵਿੱਚ ਨਹੀਂ ਕੀਤੀ ਗਈ, ਜਿਹੜੀਆਂ ਵਿਰੋਧੀ ਪਾਰਟੀਆਂ ਨੇ। ਸਿਰਫ ਇਹਦੇ ਵਿੱਚ ਜਿਹੜਾ ਸੈਸ਼ਨ ਸੀਗਾ ਵਿਧਾਨ ਸਭਾ ਦਾ, ਉਹਦੇ ਵਿੱਚ ਰਾਜਾ ਵੜਿੰਗ ਵੇਖਣ ਨੂੰ, ਜਿਹੜਾ ਸਮਾਗਮ ਵੇਖਣ ਨੂੰ ਆਏ। ਪਰ ਹਾਂ, ਆਪਾਂ ਜਿਹੜਾ ਫੋਕਸ ਫਿਰ ਸੰਮੇਲਨ ਤੇ ਕਰਦੇ ਹਾਂ, ਜਿਹੜਾ ਸਰਬ ਧਰਮ ਸੰਮੇਲਨ ਸੀ। ਸਰਬ ਧਰਮ ਸੰਮੇਲਨ ਬਹੁਤ ਕੁਛ ਜਿਹੜਾ ਹੈਗਾ, ਜਿਹੜਾ ਅਮਿੱਟ ਛਾਪ ਛੱਡ ਗਿਆ। ਭਾਵੇਂ ਕਿ ਜਥੇਦਾਰਾਂ ਨੇ, ਜਿਹੜੇ ਪੰਜਾਬ ਦੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ, ਇਹਨਾਂ ਨੇ ਦੂਰੀ ਬਣਾਈ ਰੱਖੀ ਤੇ ਔਰ ਤਖਤ ਪਟਨਾ ਸਾਹਿਬ ਔਰ ਤਖਤ ਜਿਹੜੇ ਹੈਗੇ ਹਜ਼ੂਰ ਸਾਹਿਬ, ਉਹਨਾਂ ਵੱਲੋਂ ਨੁਮਾਇੰਦੇ ਭੇਜੇ ਗਏ। ਪਰ ਜਿਹੜਾ ਹੈਗਾ ਇੱਥੇ ਦਮਦਮੀ ਟਕਸਾਲ ਦੇ ਚੀਫ ਬਾਬਾ ਹਰਨਾਮ ਸਿੰਘ ਖਾਲਸਾ ਦੀ ਸ਼ਿਰਕਤ ਨੇ ਜਿਹੜਾ ਹੈਗਾ ਇੱਕ ਜ਼ਰੂਰੀ ਇਸ ਜਿਹੜੇ ਸਰਬ ਧਰਮ ਸੰਮੇਲਨ ਦੇ ਵਿੱਚ ਜਾਨ ਪਾ ਦਿੱਤੀ, ਕਿਉਂਕਿ ਸਿੱਖੀਜ਼ਮ ਵੱਲੋਂ ਭਾਵੇਂ ਸੰਪਰਦਾਵਾਂ, ਸਿੱਖ ਸੰਪਰਦਾਵਾਂ ਤਾਂ ਸੀਗੀਆਂ, ਪਰ ਜਿਹੜੀ ਦਮਦਮੀ ਸ਼੍ਰੋਮਣੀ ਕਮੇਟੀ ਵੱਖਰਾ ਮਨਾ ਰਹੀ ਸੀ, ਪਰ ਜਿਹੜਾ ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਜਿਹੜੀ ਸ਼ਿਰਕਤ ਕਰਨੀ ਇੱਕ ਅਹਿਮ ਸਥਾਨ ਆ ਉਹਨਾਂ ਦਾ, ਦਮਦਮੀ ਟਕਸਾਲ ਦਾ।
ਉਹ ਕਿਉਂਕਿ ਇਸ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਉਹਦੇ ਨਾਲ ਜਿਹੜਾ ਹੈਗਾ ਚਾਰ ਚੰਨ ਲਾਏ ਗਏ। ਇਸੇ ਤਰ੍ਹਾਂ ਹੀ ਜੇਕਰ ਦੇਖਿਆ ਜਾਵੇ, ਸ੍ਰੀ ਸ੍ਰੀ ਰਵੀ ਸ਼ੰਕਰ ਜਿਹੜੇ ਹੈਗੇ ਆ, ਆਰਟ ਐਂਡ ਲਿਵਿੰਗ ਦੇ ਜਿਹੜੇ ਹੈਗੇ ਆ ਬਾਨੀ ਨੇ, ਉਹਨਾਂ ਨੇ ਜਿਹੜਾ ਹੈਗਾ ਇੱਕ ਵੱਖਰੇ ਢੰਗ ਨਾਲ ਸੰਦੇਸ਼ ਦਿੱਤਾ। ਉਹਨਾਂ ਨੇ ਕਿਹਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤੋਂ ਜਿਹੜਾ ਹੈਗਾ ਉਹ ਬਹੁਤ ਉਹਨਾਂ ਤੋਂ ਪ੍ਰਭਾਵਿਤ ਹਨ ਔਰ ਉਹ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੇ ਜਿਹੜੇ ਦਰਸਾਏ ਗਏ ਆ ਰਾਹ, ਜਿਵੇਂ 9 ਸਾਲ ਦੀ ਉਮਰ ਦੇ ਵਿੱਚ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਨੂੰ ਦਿੱਲੀ ਸੀਸ ਦੇਣ ਲਈ ਤੋਰਿਆ। ਉਹਨਾਂ ਨੇ ਕਿਹਾ ਕਿ ਵੀ ਪਹਿਲਾ ਇਹ ਧਰਮ ਆ ਜਿਹੜਾ ਸਿੱਖ ਧਰਮ ਆ, ਜਿਹੜਾ ਕਿ ਹਰ ਇੱਕ ਧਰਮ ਆਪਣੇ ਧਰਮ ਨੂੰ ਬਚਾਉਣ ਲਈ ਜਾਂ ਆਪਣੇ ਖਾਨਦਾਨ ਬਚਾਉਣ ਦੀ ਗੱਲ ਕਰਦਾ, ਪਰ ਇਸ ਗੁਰੂ ਨੇ, ਇਸ ਸਿੱਖ ਧਰਮ ਨੇ, ਸਿੱਖ ਗੁਰੂ ਨੇ ਦੂਜੇ ਦੇ ਧਰਮ ਦੇ ਲਈ ਆਪਣਾ ਜਿਹੜਾ ਆਪਣਾ ਆਪ ਵਾਰ ਦਿੱਤਾ, ਆਪਣਾ ਸੀਸ ਦਿੱਤਾ, ਜਿਹੜੀ ਕਿ ਦੁਨੀਆ ਦੇ ਵਿੱਚ ਕੋਈ ਵੀ ਕਿਤੇ ਵੀ ਜਿਹੜਾ ਇਤਿਹਾਸ ਵਿੱਚ ਨਹੀਂ ਆਉਂਦਾ, ਜਿਹੜਾ ਕਿ ਉਹਨਾਂ ਨੂੰ ਨਮਨ ਹੈ। ਔਰ ਇਸੇ ਤਰ੍ਹਾਂ ਹੀ ਜਿਹੜਾ ਹੈਗੇ ਆ ਡਾਕਟਰ ਲੋਕੇਸ਼ ਜਿਹੜੇ ਆਚਾਰੀ ਆ, ਜਿਹੜੇ ਜੈਨ ਸਮਾਜ ਦੇ ਆ, ਉਹਨਾਂ ਨੇ ਕਿਹਾ ਵੀ ਜਿਹੜੇ ਸਾਡੇ ਵਡੇਰੇ ਆ ਟੋਡਰਮੱਲ ਦੀਵਾਨ ਨੇ ਜਿਹੜੇ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਜਦੋਂ ਉਹਨਾਂ ਨੂੰ ਨੀਹਾਂ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ, ਉਸ ਸਮੇਂ ਉਹਨਾਂ ਨੇ, ਟੋਡਰਮੱਲ ਦੀਵਾਨ ਨੇ, ਜਿਹੜੇ ਜੈਨ ਸਮਾਜ ਨਾਲ ਸੰਬੰਧ ਸਨ, ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਉਹਨਾਂ ਦੇ ਸੰਸਕਾਰ ਲਈ, ਛੋਟੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰੀ ਦੇ ਸੰਸਕਾਰ ਲਈ ਜ਼ਮੀਨ ਖਰੀਦੀ ਸੀ। ਉਹਨਾਂ ਨੇ ਕਿਹਾ ਕਿ ਜਿਹੜਾ ਇੰਡੀਆ ਦੇ ਵਿੱਚ, ਜਿਹੜਾ ਦਿੱਲੀ ਦੇ ਵਿੱਚ ਇੰਡੀਆ ਗੇਟ ਆ, ਉਹਦੇ ਤੇ 85% ਜਿਹੜੀਆਂ ਸ਼ਹੀਦੀਆਂ ਨਾਲ ਬਣਿਆ ਵਾ, ਉਹ ਸਿੱਖਾਂ ਦੀਆਂ ਜਿਹੜੀਆਂ ਸ਼ਹੀਦੀਆਂ ਨੇ, ਸ਼ਹਾਦਤਾਂ ਦੇ ਕੇ ਜਿਹੜਾ ਹੈਗਾ। ਪਰ ਹਰ ਜਿਹੜੇ ਬੁਲਾਰੇ ਨੇ ਇਸ ਥਾਂ ਤੇ ਜਿਹੜਾ ਹੈਗਾ ਆਪਣੋ ਆਪਣੇ ਜਿਹੜੇ ਹੈਗਾ ਵਿਚਾਰ ਰੱਖੇ, ਜਿਹੜਾ ਕਿ ਅਮਿੱਟ ਛਾਪ ਛੱਡ ਗਿਆ। ਪਰ ਜਦ ਕਿ ਦੂਜੇ ਦਿਨ 24 ਤਰੀਕ ਨੂੰ ਜਿਹੜਾ ਕਿ ਪੰਜਾਬ ਵਿਧਾਨ ਸਭਾ ਇੱਕ ਸਪੈਸ਼ਲ ਆਰਜੀ ਬਣਾਈ ਗਈ ਸੀ ਭਾਈ ਜੈਤਾ ਜੀ ਮੈਮੋਰੀਅਲ ਦੇ ਵਿੱਚ, ਜਿੱਥੇ ਕਿ ਭਾਈ ਜੈਤਾ ਮੈਮੋਰੀਅਲ ਦੇ ਵਿੱਚ ਵਿਧਾਨ ਸਭਾ, ਆਰਜੀ ਵਿਧਾਨ ਸਭਾ ਦੇ ਵਿੱਚ ਸਪੈਸ਼ਲ ਸੈਸ਼ਨ ਹੋਇਆ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਵੀ ਅੱਜ ਜਿਹੜਾ ਇਹ ਪਹਿਲਾ ਅਜਿਹਾ ਸਮਾਂ ਵਾ ਜਦੋਂ ਮੈਂ ਕਿਹਾ ਸੀਗਾ ਵੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ 350 ਸਾਲਾ ਸ਼ਤਾਬਦੀ ਮੌਕੇ ਵਿਧਾਨ ਸਭਾ ਲੈ ਕੇ ਜਾਣੀ ਆ, ਤਾਂ ਲੋਕ ਹੈਰਾਨ ਸਨ ਵੀ ਇਹ ਕਿਵੇਂ ਚਲੀ ਜਾਏਗੀ, ਕਿਵੇਂ ਚੱਕ ਕੇ ਲੈ ਜਾਣਗੇ। ਉਹਨਾਂ ਕਿਹਾ ਵੀ ਜੋ ਗੁਰੂ ਸਾਹਿਬ ਆਪ ਕਰਾਉਂਦਾ, ਗੁਰੂ ਸਾਹਿਬ ਨੇ ਆਪ ਖੁਦ ਇਸ ਵਿਧਾਨ ਸਭਾ ਜਿਹੜੀ ਹੈਗੀ ਹੈ, ਇੱਥੇ ਅੱਜ ਆਪਾਂ ਸੈਸ਼ਨ ਕਰ ਰਹੇ ਹਾਂ, ਉਹਨਾਂ ਨੇ ਆਪ ਬਲ ਬਖਸ਼ਿਆ। ਤਾਂ ਇਸ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਤਿੰਨ ਜਿਹੜੇ ਅਹਿਮ ਮਤੇ ਜਿਹੜੇ ਹੈਗੇ ਆ ਪਾਸ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚ ਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਤਖਤ ਸ੍ਰੀ ਦਮਦਮਾ ਸਾਹਿਬ ਜਿਹੜਾ ਹੈਗਾ ਤੇ ਹੋਰ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਬਣਾਉਣ ਦਾ ਜਿਹੜਾ ਹੈਗਾ ਅਨਾਉਂਸ ਕੀਤੀ ਆ, ਜਿਹੜਾ ਕਿ ਇੰਪਲੀਮੈਂਟ ਵੀ ਕੀਤਾ ਗਿਆ। ਤਿੰਨੇ ਤਖਤਾਂ ਨੂੰ ਜਿਹੜਾ ਹੈਗਾ ਜਿਹੜਾ ਪਵਿੱਤਰ ਸ਼ਹਿਰ ਕਰਨ ਦਾ। ਤੇ ਨਾਲ ਹੀ ਜਿਹੜਾ ਤੀਜੇ ਦਿਨ ਦੀ ਗੱਲ ਕਰੀਏ, 25 ਨੂੰ, 25 ਨਵੰਬਰ ਨੂੰ ਆਖਰੀ ਦਿਨ, ਭਾਵੇਂ ਆਖਰੀ ਦਿਨ ਤਾਂ 29 ਤੱਕ ਆ, 29 ਤੱਕ ਆ, 29 ਮੈਂ ਨਵੰਬਰ ਤੱਕ। ਪਰ ਜਿਹੜੇ ਫਾਰਮਲੀ ਜਿਹੜਾ ਹੈਗਾ ਸਰਕਾਰ ਵੱਲੋਂ 25 ਜਿਹੜਾ ਨਵੰਬਰ ਨੂੰ ਉੱਥੇ ਹੀ ਛਾਉਣੀ ਵਿਖੇ ਹੀ ਜਿਹੜਾ ਕੀਰਤਨ ਦਰਬਾਰ ਕਰਾਇਆ ਗਿਆ, ਸੰਪੂਰਨਤਾ ਜਿਹੜੀ ਅਖੰਡ ਪਾਠ ਅਤੇ ਭੋਗ ਪਾਏ ਗਏ। ਉੱਥੇ ਜਿਹੜਾ ਹੈਗਾ ਮੁੱਖ ਮੰਤਰੀ ਨੇ ਬੋਲਦਿਆਂ ਐਲਾਨ ਕੀਤਾ ਕਿ ਜਿਹੜਾ ਹੈਗਾ ਇੱਥੇ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵਰਲਡ ਕਲਾਸ ਯੂਨੀਵਰਸਿਟੀ ਜਿਹੜੀ ਬਣਾਈ ਜਾਏਗੀ, ਜਿਹਦੇ ਵਿੱਚ ਕਿ ਅਜਿਹੇ ਜਿਹਦੇ ਵਿੱਚ ਗੱਤਕਾ ਵਗੈਰਾ ਜਿਹੜੇ ਹੈਗੇ ਆ, ਹੋਰ ਜਿਹੜੀਆਂ ਸਪੋਰਟਸ ਦੇ ਨਾਲ ਰਿਲੇਟਡ ਨੇ, ਜਿਹੜੀਆਂ ਮਾਰਸ਼ਲ ਆਰਟ ਨਾਲ ਰਿਲੇਟਡ ਨੇ ਖੇਡਾਂ, ਉਹ ਕਰਵਾਈਆਂ ਜਾਣਗੀਆਂ ਹੋਣਗੀਆਂ। ਇੱਥੇ ਯੂਨੀਵਰਸਿਟੀ ਉਸ ਲੈਵਲ ਦੀ ਹੋਵੇਗੀ। ਤੇ ਪਰ ਹੈਰਾਨੀ ਦੀ ਗੱਲ ਆ ਤੇ ਇੱਥੇ ਜਿਹੜਾ ਇਹ ਪੰਜਾਬ ਸਰਕਾਰ ਵੱਲੋਂ 350 ਸਾਲ ਦਾ ਜਿਹੜੇ ਸ਼ਤਾਬਦੀ ਦਿਵਸ ਸੀਗੇ, ਉਹਨਾਂ ਤੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਔਰ ਹੋਰ ਬਾਕੀ ਬਹੁਤ ਸਾਰੀਆਂ ਸਟੇਟਾਂ ਦੇ ਲਗਭਗ ਮੁੱਖ ਮੰਤਰੀਆਂ ਨੂੰ ਜਿਹੜਾ ਹੈਗਾ ਸੱਦਾ ਦਿੱਤਾ ਗਿਆ ਸੀ, ਪਰ ਕੋਈ ਵੀ ਕਿਸੇ ਨੇ ਵੀ ਆਉਣ ਦੀ ਲੋੜ ਨਹੀਂ ਸਮਝੀ। ਇੱਥੋਂ ਤੱਕ ਕਿ ਜਿਹੜੀ ਆਮ ਆਦਮੀ ਇੰਡੀਆ ਅਲਾਇੰਸ ਆ ਜਿਹੜਾ ਭਾਜਪਾ ਦੇ ਵਿਰੁੱਧ ਬਣਿਆ ਹੈਗਾ, ਉਹਨਾਂ ਦੇ ਵਿੱਚੋਂ ਵੀ ਕੋਈ ਆਗੂ ਨਹੀਂ ਆਇਆ। ਤੇ ਜਦ ਕਿ ਦੂਜੇ ਪਾਸੇ ਜਿਹੜੀ ਸ਼੍ਰੋਮਣੀ ਕਮੇਟੀ ਸੀ, ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਹੜਾ ਕਰਵਾਇਆ ਗਿਆ ਸਮਾਗਮ, ਉਹਦੇ ਵਿੱਚ ਜ਼ਰੂਰ ਹਿਮਾਚਲ ਦੇ ਮੁੱਖ ਮੰਤਰੀ ਨੇ ਸ਼ਿਰਕਤ ਕੀਤੀ। ਤੇ ਇਸੇ ਤਰ੍ਹਾਂ ਹੀ ਜਦ ਕਿ ਆਪਾਂ ਗੱਲ ਕਰੀਏ, ਕੁਰੂਕਸ਼ੇਤਰ ਦੇ ਵਿੱਚ, ਜੋਤੀਸਰ ਦੇ ਵਿੱਚ ਵਿਖੇ ਹਰਿਆਣਾ ਸਰਕਾਰ ਵੱਲੋਂ ਵੀ ਮਨਾਇਆ ਗਿਆ ਸੀ। ਅੱਜ ਜਿਹੜਾ 25 ਤਰੀਕ ਨੂੰ ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ਿਰਕਤ ਕੀਤੀ, 350 ਸਾਲਾ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਦਿਵਸ ਨੇ। ਤੇ ਇਸੇ ਤਰ੍ਹਾਂ ਹੀ ਦਿੱਲੀ ਦੇ ਵਿੱਚ ਵੀ ਜਿਹੜਾ ਹੈਗਾ ਲਾਲ ਕਿਲ੍ਹੇ ਤੇ ਗੁਰੂ ਸਾਹਿਬ ਨੂੰ, ਗੁਰੂ ਤੇਗ ਬਹਾਦਰ ਜੀ ਨੂੰ ਜਿਹੜੀ ਹੈਗੀ ਆ ਮੱਥਾ ਟੇਕਣ ਲਈ, ਉਹਨਾਂ ਨੂੰ ਨਤਮਸਤਕ ਕਰਨ ਦੇ ਲਈ ਜਿਹੜਾ ਹੈਗਾ ਉਹਨਾਂ ਦੇ ਸਮਾਗਮਾਂ ਨੂੰ ਜਿਹੜੇ ਕੀਤੇ ਯਾਦ ਵਿੱਚ ਅਮਿਤ ਸ਼ਾਹ ਜਿਹੜੇ ਹੋਮ ਸੈਕਟਰੀ ਗਏ ਤੇ ਦਿੱਲੀ ਦੇ ਵਿੱਚ ਦਿੱਲੀ ਸਰਕਾਰ ਵੱਲੋਂ ਜਿਹੜਾ ਹੈਗਾ ਮੁੱਖ ਮੰਤਰੀ ਵੱਲੋਂ ਜਿਹੜਾ ਹੈਗਾ ਇਹ ਸ਼੍ਰੋਮਣੀ ਜਿਹੜੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਦੇ ਨਾਲ ਰਲ ਕੇ ਕਰਵਾਇਆ ਗਿਆ। ਪਰ ਪੰਜਾਬ ਹੀ ਅਜਿਹਾ ਸੀਗਾ ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਵੱਖਰੇ ਔਰ ਪੰਜਾਬ ਸਰਕਾਰ ਨੇ ਵੱਖਰੇ ਤੌਰ ਤੇ ਜਿਹੜਾ ਹੈਗਾ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਜਿਹੜੀ ਸ਼ਤਾਬਦੀ ਸਮਾਗਮ ਮਨਾਏ ਨੇ। ਪਰ ਇੱਕ ਗੱਲ ਜ਼ਰੂਰ ਹੈ, ਭਾਵੇਂ ਕਿ ਸ਼੍ਰੋਮਣੀ ਕਮੇਟੀ ਦਾ ਵੱਖਰਾ ਮਨਾਇਆ ਗਿਆ ਤੇ ਪਰ ਸਰਕਾਰ ਵੱਲੋਂ ਵੱਖਰਾ ਮਨਾਇਆ ਗਿਆ, ਪਰ ਸਰਕਾਰ ਨੇ, ਪੰਜਾਬ ਸਰਕਾਰ ਨੇ ਜਿਹੜਾ ਹੈਗਾ ਬੜੇ ਸਤਿਕਾਰ ਦੇ ਨਾਲ ਜਿਹੜਾ ਹੈਗਾ ਫੂਕ ਫੂਕ ਕੇ ਪੈਰ ਧਰੇ, ਕਿਉਂਕਿ ਸਰਕਾਰ ਨੂੰ ਇੱਦਾਂ ਸੀ ਵੀ ਕਿਤੇ ਜਿਹੜਾ ਹੈਗਾ ਕੋਈ ਅਜਿਹਾ ਨੋਟਿਸ ਨਾ ਸ਼੍ਰੋਮਣੀ ਕਮੇਟੀ ਅਕਾਲ ਤਖਤ ਤੋਂ ਦਵਾ ਦੇਵੇ ਵੀ ਜਿਹੜਾ ਕਿ ਮੁੜ ਜਿਹੜੀ ਹੈਗੀ ਆ ਸ੍ਰੀ ਅਕਾਲ ਤਖਤ ਸਾਹਿਬ ਤੇ ਅਕਾਲ ਤਖਤ ਦੇ ਜਥੇਦਾਰ ਜਿਹੜਾ ਹੈਗਾ ਉਹਨਾਂ ਨੂੰ, ਸਰਕਾਰ ਨੂੰ ਜਿਹੜਾ ਹੈਗਾ ਨੋਟਿਸ ਦੇਣ, ਉਹਨਾਂ ਨੂੰ ਪੁੱਛਣ। ਪਰ ਫਿਰ ਵੀ ਕੁੱਲ ਮਿਲਾ ਕੇ ਪੰਜਾਬ ਸਰਕਾਰ ਵੱਲੋਂ ਮਨਾਇਆ ਗਿਆ ਸ਼ਹੀਦੀ ਸ਼ਤਾਬਦੀ ਸਮਾਗਮ ਬਹੁਤ ਵਧੀਆ ਰਹੇ। ਹੁਣ ਮੈਨੂੰ ਦਿਓ ਇਜਾਜ਼ਤ, ਫਿਰ ਅਗਲੇ ਪ੍ਰੋਗਰਾਮ 'ਚ ਮਿਲਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।